ਅੱਜ ਗੱਲ ਕਰਦੇ ਹਾਂ ਦਾਣਾ ਮੰਡੀ ਮਲੇਰਕੋਟਲਾ ਵਿਖੇ ਈਦ ਉਲ ਅਜ਼ਹਾ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਦੇਸ਼ ਭਰ ਦੇ ਕੋਨੇ-ਕੋਨੇ ਦੇ ਵਿੱਚੋਂ, ਯਾਨੀ ਕਿ ਹੋਰ ਦੂਸਰੇ ਸੂਬਿਆਂ ਦੇ ਵਿੱਚੋਂ ਬੱਕਰਾ ਵਪਾਰੀ ਆਪਣੇ ਬੱਕਰਿਆਂ ਨੂੰ ਲੈ ਕੇ ਯਾਨੀ ਕਿ ਵੇਚਣ ਦੇ ਲਈ ਆਏ ਹੋਏ ਹਨ। ਔਰ ਜਿਸ ਦੇ ਮੱਦੇਨਜ਼ਰ ਅੱਜ ਇੱਕ ਵਪਾਰੀ ਅਕਰਮ ਖਾਨ ਨਾਮ ਦੇ ਵਪਾਰੀ ਦੇ ਬੱਕਰੇ ਜੋ ਤਬੇਲੇ ਦੇ ਵਿੱਚ ਯਾਨੀ ਕਿ ਉੱਥੇ ਜਾਲੀ ਲਗਾ ਕੇ ਰੱਖੇ ਗਏ ਸਨ, ਉਹਨਾਂ ਦੇ ਵਿੱਚ ਅਚਾਨਕ ਕਰੰਟ ਆਉਣ ਦੇ ਨਾਲ 9 ਬੱਕਰਿਆਂ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਉਹਨਾਂ ਦਾ ਘੱਟੋ ਘੱਟ ਯਾਨੀ ਕਿ 2 ਲੱਖ ਦੇ ਕਰੀਬ ਨੁਕਸਾਨ ਹੋ ਗਿਆ ਹੈ। ਔਰ ਇਸੇ ਦੇ ਮੱਦੇਨਜ਼ਰ ਮਲੇਰਕੋਟਲਾ ਪੁਲਿਸ ਵੱਲੋਂ ਯਾਨੀ ਕਿ ਡੀਐਸਪੀ ਕੁਲਦੀਪ ਸਿੰਘ ਅਤੇ ਐਸਐਚਓ ਬਲਜੀਤ ਸਿੰਘ ਵੱਲੋਂ ਮੌਕੇ ਤੇ ਜਾ ਕੇ ਪੂਰੀ ਜਾਂਚ ਕੀਤੀ ਗਈ ਅਤੇ ਭਰੋਸਾ ਦਿਵਾਇਆ ਕਿ ਉਹ ਇਹ ਮੁਹੰਮਦ ਅਕਰਮ ਅਤੇ ਉਹਨਾਂ ਦੇ ਸਾਥੀਆਂ ਨੂੰ ਜੋ ਵੀ ਸੰਬੰਧਿਤ ਵਿਭਾਗ ਹਨ, ਉਹਨਾਂ ਨੂੰ ਕੋਸ਼ਿਸ਼ਾਂ ਕਰਕੇ ਯਾਨੀ ਕਿ ਭਰਪੂਰ ਯਾਨੀ ਕਿ ਬਣਦਾ ਮੁਆਵਜ਼ਾ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਇਸੇ ਦੌਰਾਨ ਕੁਝ ਲੋਕਾਂ ਵੱਲੋਂ ਯਾਨੀ ਕਿ ਹਨੇਰੇ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਇੱਕ ਬੱਕਰਾ ਨੂੰ ਚੋਰੀ ਕਰਨ ਦੀਆਂ ਕਨਸੋਹਾਂ ਮਿਲੀਆਂ, ਜਿਨ੍ਹਾਂ ਨੂੰ ਮੌਕੇ ਤੇ ਇਕੱਠੀ ਹੋਈ ਭੀੜ ਨੇ ਹੀ ਕਾਬੂ ਕਰ ਲਿਆ ਅਤੇ ਪੁਲਿਸ ਉਹਨਾਂ ਨੂੰ ਆਪਣੀ ਜਿਪਸੀ ਦੇ ਵਿੱਚ ਉਸ ਲੜਕੇ ਨੂੰ ਬਿਠਾ ਕੇ ਥਾਣੇ ਲੈ ਗਈ। ਹੁਣ ਦੇਖਣਾ ਹੋਵੇਗਾ ਕਿ ਮਲੇਰਕੋਟਲਾ ਪੁਲਿਸ ਉਸ ਤੇ ਕੀ ਕਾਰਵਾਈ ਕਰਦੀ ਹੈ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ। जी, क्या नाम है आपका सर?
अकरम खान।
कहाँ से आप आए हैं?
और राजस्थान से, घड़साना से।
तो आज जो बकरों का नुकसान हुआ है, कैसे हुआ?
करंट से हुआ है साहब।
ये करंट कैसे आया?
करंट धरती में कोई कीली लगाई थी, उससे आ गया। अच्छा। बारिश की वजह से।
लाइट तो वैसे बंद थी 7 बज के 45 मिनट पे।
नहीं, इससे पहले है, लाइट बाद में बंद हुई है।
अच्छा, उससे पहले ये हादसा
लाइट बाद में हमने बंद करवाई थी मंडी वालों ने।
कितना नुकसान हुआ आपका?
नौ बकरे मरे साहब।
नौ बकरे?
हाँ।
तकरीबन कितने का लॉस होगा?
2 लाख के।
2 लाख के करीब। तो आप क्या मांग करते हैं सरकार से?
मांग तो यही कहते हैं, नुकसान जो हुआ है, भरपाई करें, मुआवजा मिलना चाहिए।
तो और कितने बकरे हैं आपके?
अब 40 बकरा और खड़े हैं।
40 और?
हाँ, 50 बकरे ले आए थे।
तो अभी कोई उसका इंतजाम करा?
आप इंतजाम कर लिया, बाड़े बूड़े लगाए।
अच्छा।
अपने साथ और बंदे थे, चाचे चूचे थे सभी, उन्होंने बाड़ा लगवा लिया।
ठीक।
ਕਿੰਨੇ ਮਰ ਗਏ? ਕਿੰਨੇ ਨੇ? ਕਿਹੜੀ ਗੱਡੀ 'ਚ ਆਏ?
ਖੁਦ ਪਿਕਅਪ ਹੈ।
ਨੌ, ਕਿੰਨੇ ਬੱਕਰੇ ਮਰੇ?
ਨੌ ਬੱਕਰੇ।
ਨੌ ਬੱਕਰੇ ਮਰ ਗਏ। ਤੇ ਕੋਈ ਗੱਲ ਨਹੀਂ, ਕਰਾਉਂਦੇ ਆ ਕਰਦੇ ਉਹਨਾਂ ਦੇ ਮਾਲ ਬਾਕੀ ਜਿਹਨੇ ਕੋਈ
ਹੈਲੋ, ਮੈਂ ਇਹਨਾਂ ਨਾਲ ਵੇਂਦਾ ਪਿਆ ਥਾਣੇ।
ਕਿੰਨੇ?
ਮਾਲ ਧਿਆਨ ਰੱਖਿਆ, ਚੋਰੀ ਹੋ ਗਈ ਹੋਰ।
ਕੀਤਾ?
ਚੋਰ ਫੜ ਲਿਆ।
ਕੋਈ ਗੱਲ ਨਹੀਂ।
ਠੀਕ ਹੈ, ਥਾਣੇ ਵਾਲੇ ਆਏ ਖੜੇ ਨੇ, ਨਾਲ ਚਲੋ। ਠੀਕ, ਮਾਲ ਦਾ ਧਿਆਨ ਰੱਖਿਆ।
ਅੱਜ ਜੀ ਸਾਹਿਬ, ਅੱਜ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਮੁਆਜਰਾ ਹੋਇਆ ਦਾਣਾ ਮੰਡੀ ਦੇ ਵਿੱਚ?
ਸਾਨੂੰ ਪਤਾ ਲੱਗਿਆ ਸੀ ਵੀ ਇੱਥੇ ਕਰੰਟ ਲੱਗ ਕੇ ਵੀ 8, 9, 10 ਜਿਹੜੇ ਕੋਈ ਬੱਕਰੇ ਮਰ ਗਏ। ਉਹਦੇ ਸੰਬੰਧੀ ਮੈਂ ਚੱਲਿਆ ਸੀ, ਲਾਈਟ ਬੰਦ ਹੈਗੀ। ਪਤਾ ਕੀਤਾ ਤਾਂ ਵੀ ਅਕਰਮ ਖਾਨ ਹੈ ਮੁੰਡਾ, ਇਹ ਰਾਜਸਥਾਨ ਤੋਂ ਆਇਆ ਬੱਕਰੇ ਲੈ ਕੇ ਇੱਥੇ, ਬਕਰੀਦ ਦਾ ਤਿਉਹਾਰ ਹੈ 7 ਤਰੀਕ ਦਾ, ਉਹਦੇ ਵਿੱਚ ਵੇਚਣ ਲਈ। ਤੇ ਕੁਦਰਤੀ ਇਹ ਹਾਦਸਾ ਵਾਪਰ ਗਿਆ। ਤਾਰ ਸੀ ਕੋਈ, ਉਹਦੇ ਵਿੱਚ ਕਰੰਟ ਆ ਗਿਆ। ਜਦੋਂ ਲਾਈਟ ਛੱਡੀ ਇਹਨਾਂ ਨੇ ਤਾਂ ਉਹ ਨੌ ਬੱਕਰੇ ਜਿਹੜੇ ਇਹਦੇ ਮਰ ਗਏ।
ਤੇ ਕੀ ਜੀ।
ਬੜੇ ਦੁੱਖ ਦੀ ਗੱਲ ਹੈ ਜੀ। ਇਹ ਨੁਕਸਾਨ ਹੋਇਆ, ਬਕਰੀਦ ਦਾ ਤਿਉਹਾਰ ਹੈ ਤੇ ਸਾਡੀ ਪੂਰੀ ਹਮਦਰਦੀ ਹੈ ਇਹਦੇ ਨਾਲ, ਮੁੰਡੇ ਨਾਲ। ਅੱਗੇ ਇਹ ਹਾਦਸਾ ਹੈਗਾ, ਹਾਦਸਾ ਅਚਾਨਕ ਵਾਪਰ ਗਿਆ, ਇਹ 'ਚ ਕਿਸੇ ਦਾ ਕੋਈ ਦੋਸ਼ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਹੈ ਮਾਰਕੀਟ ਕਮੇਟੀ ਨਾਲ ਗੱਲ ਕਰਕੇ ਜੋ ਵੀ ਹੈ ਕਾਰਵਾਈ ਉਹਨਾਂ ਦੀ ਬਣਦੀ ਹੈ, ਉਹ ਸੰਬੰਧਿਤ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਇਹਨੂੰ ਹੈਲਪ ਕਰਾਵਾਂਗੇ।
ਆ ਗੁਰਜੰਟ ਸਿੰਘ ਜੀ, ਅੱਜ ਕਿੱਥੇ ਖੜੇ ਹੋ ਤੁਸੀਂ?
ਹਾਂਜੀ ਸਰ।
ਕੀ ਪ੍ਰੋਗਰਾਮ ਸੀ ਤੇ ਕੀ ਮਾਮਲਾ ਹੋਇਆ ਅੱਜ ਦਾਣਾ ਮੰਡੀ 'ਚ?
ਆ ਜੀ, ਬਕਰੀਦ ਕਰਕੇ ਆਪਣੇ ਮੰਡੀ 'ਚ ਬੱਕਰੇ ਆਉਂਦੇ, ਹਰੇਕ ਸਾਲ ਹੀ ਆਉਂਦੇ ਨੇ। ਜਿਹੜਾ ਰਾਜਸਥਾਨ ਦਾ ਬੱਕਰਿਆਂ ਦਾ ਮਾਲਕ ਹੈ ਜੀ, ਉਹ ਅੰਡਰਗਰਾਉਂਡ ਕੇਬਲ ਦੇ ਵਿੱਚ ਫਾਂਦੇ ਠੋਕਦਾ ਜੀ, ਲੋਹੇ ਦੇ ਪਾਈਪਾਂ। ਉਹ ਜਿਹੜਾ ਬੰਦਾ ਸੀ, ਉਦੋਂ ਦਾ ਮਤਲਬ ਦਿਨੇ ਠੋਕੇ, ਉਹਦਾ ਕਰੰਟ ਬੰਦ ਸੀ ਮਗਰੋਂ। ਉਦੋਂ ਬਾਅਦ ਉਹ ਮਤਲਬ ਜਦੋਂ ਬੱਕਰੇ ਬੰਨ੍ਹ ਤੇ ਮੀਂਹ ਪੈ ਗਿਆ, ਰਾਤ ਨੂੰ ਲਾਈਟ ਛੱਡੀ, ਉਹਦੇ ਕਰੰਟ ਲੱਗਿਆ ਜੀ ਉਹਦੇ।
ਅੱਛਾ, ਅੱਛਾ।
ਤੇ ਕਿੰਨੀ ਕੁ ਇਹਨੂੰ ਅਣਗਹਿਲੀ ਸਮਝਦੇ ਹੋ?
ਇਹ ਤਾਂ ਮਤਲਬ ਜੀ ਦਿਨੇ ਵੀ ਜਿਹੜੇ ਆਪਣੇ ਬਿਜਲੀ ਵਾਲੇ ਪੋਲ ਨੇ ਮੰਡੀ 'ਚ ਲੱਗੇ ਹੋਏ, ਉਹ ਪੋਲਾਂ ਨਾਲ ਸਾਰਿਆਂ ਦੇ ਰੱਸੇ ਵੱਢ ਕੇ ਜਾਂਦੇ ਆ। ਹਾਲਾਂਕਿ ਸਾਡੀ ਕਿਸੇ ਬੰਦੇ ਨਾਲ ਲੜਾਈ ਹੋ ਗਈ, ਉਹ ਕਹਿੰਦਾ ਵੀ ਤੁਸੀਂ ਕੌਣ ਹੁੰਦੇ ਹੋ? ਮੈਂ ਜੀ ਮਹਿਕਮੇ ਦੇ ਮਾਲਕ ਆਂ ਭਾਈ, ਸਾਡਾ ਕੰਮ ਹੈ ਇਹ। ਮੈਂ ਤੁਹਾਡਾ ਨੁਕਸਾਨ ਹੋ ਗਿਆ, ਫਿਰ ਤੁਸੀਂ ਸਾਨੂੰ ਕਹੋਗੇ। ਬਾਕੀ ਸਾਡੀ ਸੁਣਦਾ ਸੁਣਦਾ ਕੋਈ ਨਹੀਂ ਜੀ ਇੱਥੇ। ਧੱਕਾ ਕਰ ਦਿੰਦੇ ਬਹੁਤ ਇਹ। ਹੁਣ 2-2.5 ਫੁੱਟ ਡੂੰਘੀ ਲਾਈਨ ਹੈ ਜੀ, ਉਹਦੇ ਵਿੱਚ ਉੱਤੋਂ ਫਾਨਾ ਲੋਹੇ ਦੇ ਪਾਈਪਾਂ, ਸਾਰੀ ਮੰਡੀ ਛਾਨਣੀ ਛਾਨਣੀ ਕਰੀ ਪਈ ਹੈ। ਜਾ ਕੇ ਚੈੱਕ ਕਰ ਲਓ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਫੜ 'ਚ ਵਗ ਜਾਓ, ਸਾਰੀਆਂ ਇੱਟਾਂ ਪੱਥਰ ਸਾਰੇ ਤੋੜੇ ਪਏ ਨੇ। ਇਸ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਜਾਵੇ ਸਾਰੇ ਬੰਦਿਆਂ ਨੂੰ ਜਿੰਨੇ ਬੱਕਰਿਆਂ ਵਾਲੇ ਨੇ ਵੀ ਅੰਡਰਗਰਾਉਂਡ ਪਾਈਪ, ਲੋਹੇ ਦੇ ਪਾਈਪ ਨਾ ਲਾਉਣ ਇੱਥੇ, ਊਂ ਬਾਂਸ ਬੂੰਸ ਦੇ ਕੋਈ ਗੱਡ ਲੈਣ ਲੱਕੜ।
ਤੁਸੀਂ ਆਪਣੇ ਵਿਭਾਗ ਵੱਲੋਂ ਤੁਹਾਨੂੰ ਹਦਾਇਤਾਂ ਵੀ ਹੋਈਆਂ ਹੋਣਗੀਆਂ ਇਹਨਾਂ ਵਾਸਤੇ?
ਹਾਂਜੀ ਸਰ।
ਤੇ ਕੀ ਹਦਾਇਤਾਂ ਹੋਈਆਂ ਨੇ ਉਹ?
ਹਦਾਇਤਾਂ ਹੀ ਹਜੇ ਕੋਈ ਨਹੀਂ, ਹਦਾਇਤਾਂ ਆਹੀ ਆ ਵੀ ਇਹਨੂੰ ਕਿਹਾ ਵੀ ਨਾ ਪੋਲਾਂ ਦੇ ਨਾਲ ਨਾ ਬੰਨੋ ਬੱਕਰੇ ਜੀ, ਪੋਲਾਂ ਜਿਹੜੇ ਕੇਬਲਾਂ ਦੇ ਵਿੱਚ ਫਾਨੇ ਨਾ ਗੱਡੋ ਜੀ, ਆਹ ਹਦਾਇਤ ਹੈ ਜੀ।
ਠੀਕ।